ਦਾ ਧੰਨਵਾਦ ਕਰਦਾ ਹਾਂ ਸਾਰੇ ਮਿਲਕ ਯੂਨੀਅਨਾਂ ਅੰਦੇ ਆਊਟਸੋਰਸ ਮਲਾਜ਼ਮ ਸਾਰੇ ਮਿਲਕ ਯੂਨੀਅਨਾਂ ਦੇ ਪੱਕੇ ਮਲਾਜ਼ਮ ਜਿਨ੍ਹਾਂ ਦੇ ਸਹਿਯੋਗ ਦੇ ਸਦਕਾ ਅੱਜ ਅਸੀਂ ਇਸ ਮਕਾਮ ਤੇ ਪੁੱਜੇ ਹਾਂ ਇਸ ਸੀਟੀਸੀ ਨਾਮ ਦੇ ਕਾਲੇ ਕਾਨੂੰਨ ਨੂੰ ਰੱਦ ਕਰਵਾਇਆ ਹੈ ਤੇ ਅੰਧੇਰੇ ਤੇ ਰੋਸ਼ਨੀ ਦੀ ਜਿੱਤ ਹੋਈ ਹੈ ਇਸ ਖੁਸ਼ੀ ਦੇ ਵਿੱਚ ਆਪਾਂ ਅੱਜ ਕਿਓ ਦੇ ਦੀਵੇ ਵੀ ਬਾਲੇ ਹਨ ਪੂਰੇ ਪੰਜਾਬ ਦੇ ਵਿੱਚ ਜਿੱਥੇ ਵੀ ਵੇਰਕਾ ਦੇ ਮਿਲਕ ਜੁਨੀਅਨ ਨੇ ਸਾਰਿਆਂ ਜੁਨੀਅਨ ਦੇ ਵਿੱਚ ਦੀਵੇ ਬਾਲੇ ਗਏ ਹਨ ਤੇ ਇਸ ਚੀਜ਼ ਦੀ ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਲੰਬੇ ਸੰਘਰਸ਼ ਤੋਂ ਬਾਅਦ ਅਸੀਂ ਅੱਜ ਇਸ ਮੁਕਾਮ ਤੇ ਪੁੱਜੇ ਹਾਂ ਜਿਹੜੇ ਮਿਲਕ ਫੈਡ ਦੇ 500 ਦੇ ਕਰੀਬ ਮੁਲਾਜ਼ਮ ਹਨ ਜਿਹੜੇ ਸੀਟੀਸੀ ਦੇ ਅੰਡਰ ਸੀਗੇ ਤੇ ਸਾਰਿਆਂ ਨੂੰ ਬਹੁਤ ਹੀ ਫਾਇਦਾ ਮਿਲੇਗਾ ਇਸ ਦਾ ਸਾਡਾ ਕਿੰਨਾ ਲੰਬਾ ਸੰਘਰਸ਼ ਕਰ ਚੁੱਕੇ ਸੀਗੇ ਸਾਡਾ ਸੰਘਰਸ਼ ਤੇ ਕਾਫੀ ਲੰਬੇ ਸਮੇਂ ਤੋਂ ਚੱਲਦਾ ਆਉਂਦਿਆ ਪਿਛਲੇ ਕਈ ਸਾਲਾਂ ਤੋਂ ਪਰ ਜਿਹੜਾ ਆਪਾਂ ਪਿਛਲੇ ਜਨਵਰੀ ਮਹੀਨੇ ਤੋਂ ਜਿਹੜਾ ਆਪਾਂ ਲਗਾਤਾਰ ਰੱਖਿਆ ਆਪਣਾ ਸੰਕਰਸ਼ ਆਪਾਂ ਨਹੀਂ ਉੱਠੇ ਡਟੇ ਰਹੇ ਤੇ ਉਹਦੇ ਡਟੇ ਰਹਿਣ ਸਦਕਾ ਸਾਨੂੰ ਇਸ ਆ ਜਿੱਤ ਪ੍ਰਾਪਤ ਹੋਈ ਆ ਜਿਹੜੀ ਸਾਨੂੰ ਮਨਜ਼ੂਰੀ ਮਿਲੀ ਆ ਹੁਣ ਪ੍ਰਵਾਨਗੀ ਮਿਲੀ ਆ ਇਹ ਸਾਨੂੰ ਆਰਸੀਐਸ ਤੋਂ ਮਿਲੀ ਆ ਕਿਉਂਕਿ ਏਜੰਡਾ ਦੇ ਬੋਰਡ 'ਚ ਪਿਛਲੇ ਸਾਲ ਦਾ ਪਾਸ ਹੋ ਗਿਆ ਸੀਗਾ ਪਰ ਜਿਹੜੀ ਆਰਸੀਐਸ ਤੋਂ ਮਨਜ਼ੂਰੀ ਆ ਉਹ ਨਹੀਂ ਮਿਲਦੀ ਪਈ ਸੀਗੀ ਤੇ ਜਿਹੜਾ ਵੀ ਤੁਸੀਂ ਸਹਿਯੋਗ ਦਿੱਤਾ ਤੇ ਜਿਹੜਾ ਵੀ ਆਪਾਂ ਪਾਈਚਾਰੇ ਨਾਲ ਇਕੱਠੇ ਹੋਏ ਧਰਨੇ ਧਰਨੇ ਲਾਏ ਆ ਤੇ ਇਹਦੇ ਸਦਕਾ ਹੀ ਆ ਜਿਹੜੀ ਪ੍ਰਵਾਨਗੀ ਸਾਨੂੰ ਮਿਲੀ ਆ ਤੇ ਮੈਂ ਇੱਕ ਵਾਰ ਫਿਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਆਪਾਂ ਇਹਨਾਂ ਕਾਲੇ ਕਾਨੂੰਨ ਰੱਦ ਕਰਵਾਉਣ ਵਿੱਚ ਕਾਮਯਾਬ ਹੋਏ ਹਾਂ ਪ੍ਰਣਾਮ ਸੰਦੀਪ ਕੁਮਾਰ ਜੀ ਮੈਂ ਵੀਰ ਕਾ ਮਿਲਕ ਫਲਾਨ ਚ ਮਲਾਜ਼ਮ ਆ ਜੀ ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕੀ ਮਿਲਫੈਡ ਦਾ ਵੀ ਧੰਨਵਾਦ ਕਰਦਾ ਕਿ ਜਿਹੜੇ ਸਾਡੇ ਬੰਦਿਆ ਨੇ ਇੰਨੇ ਸੰਘਰਸ਼ ਕੀਤਾ 2 ਮਹੀਨੇ ਤੋਂ ਲਗਾਤਾਰ ਠੰਡ ਮੀਂਹ ਦੇ ਵਿੱਚ ਉੱਥੇ ਬੈਠੇ ਹੋਏ ਨੇ ਤੇ ਅੱਜ ਉਹਨਾਂ ਦੀ ਮਨਜ਼ੂਰੀ ਹੋਈ ਹੈ ਉਹਨਾਂ ਦੀ ਗੱਲ ਸੁਣੀ ਗਈ ਹੈ ਤੇ ਕਾਲੇ ਕਾਨੂੰਨ ਰੱਦ ਕੀਤੇ ਗਏ ਨੇ ਇਸੇ ਖੁਸ਼ੀ ਚਾਹੀ ਕਿ ਘੋਦੇ ਸੋਦੀਪੇ ਵਾਲੇ ਨੇ ਤੇ ਸਾਰੇ ਹੀ ਪੰਜਾਬ ਦੇ ਵਿੱਚ ਜਿੱਥੇ-ਜਿੱਥੇ ਸਾਡੇ ਪਲਾਂਟ ਨੇ ਸਾਰਿਆਂ ਨੇ ਹੀ ਮਿਲਫੈਡ ਦਾ ਧੰਨਵਾਦ